ਮੈਂ ਹਾਂ ਸਰਬਜੀਤ ਸਿੰਘ ਨੀਟੂ, ਤੁਸੀਂ ਵੇਖ ਰਹੇ ਹੋ PB 26 News Channel. ਮੰਡੀ ਗੋਬਿੰਦਗੜ੍ਹ ਤੀਆਂ ਦੀਆਂ ਰੌਣਕਾਂ, ਮੰਡੀ ਗੋਬਿੰਦਗੜ੍ਹ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਤੀਆਂ ਮਨਾਈਆਂ ਜਾ ਰਹੀਆਂ ਨੇ। ਕੋ ਘੱਟ ਨਾ ਪੰਜਾਬਣਾਂ ਪੰਜਾਬ ਦੀਆਂ, ਨੱਚੀਆਂ ਧੂੜਾਂ ਉੱਡੀਆਂ, ਜਿੱਥੇ ਪਾ ਲੈਂਦੇ ਹੱਥ ਨੇ ਪੰਜਾਬੀ ਵੀ ਅੰਬਰੀ ਚੜਾਉਣ ਗੁੱਡੀਆਂ। ਸੋ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲਾਈਕ ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ ਨੀਟੂ, LIVE ਟੈਲੀਕਾਸਟ। ਪੰਜਾਬ ਦੀ ਪ੍ਰਸਿੱਧ ਲੋਕ ਗਾਇਕਾ ਆਰ ਦੀਪ ਰਮਨ।
ਵੇ ਅਸਾਂ ਉੱਚਿਆਂ ਦੇ ਨਾਲ ਲਾਈ, ਹੋ ਸਦਕੇ ਜਾਵਾਂ ਉਹਨਾਂ ਉੱਚਿਆਂ ਦੇ ਵੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ, ਵੇ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਇੱਕ ਵਾਰ ਜੈਕਾਰਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੱਚਣ ਤੋਂ ਪਹਿਲਾਂ, ਨੱਚਣ ਤੋਂ ਪਹਿਲਾਂ, ਸਭ ਨਾਲੋਂ, ਸਭ ਨਾਲੋਂ, ਸਭ ਨਾਲੋਂ। ਉਹ ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ, ਉਹ ਇੱਕ ਸੈਂਕੀ ਰੁਮਾਲ। ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ, ਉਹ ਨੱਚੀ ਤੂੰ ਸਾਡੇ ਨਾਲ, ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ।
ਬਹੁਤ ਵਧੀਆ ਜੀ। ਜੀ।
ਖਿੱਚ ਧੂਹ ਕੇ ਕੁੜੀਆਂ ਨੇ ਗਿੱਧੇ ਵਿੱਚ ਵਾੜੀ, ਆ ਡੁੱਬ ਜਾਣੇ ਮੁੰਡਿਆਂ ਨੇ ਮਾਰ ਦਿੱਤੀ ਤਾੜੀ। ਮੇਰੀ ਗੁੱਤ ਨੇ ਲਪੇਟਾ ਪਾਇਆ ਲੱਕ ਦੇ ਦੁਆਲੇ, ਆ ਗੁੱਤ ਨੇ ਲਪੇਟਾ ਪਾਇਆ ਲੱਕ ਦੇ ਦੁਆਲੇ। ਐਨੀ ਮੱਲੋ ਮੱਲੀ ਹੋ ਗਈ ਲੱਤਾਂ ਤੇ ਕੁੜੀ ਨੀ ਤੇਰਾ ਲਾਲ ਪਰਾਂਦਾ। ਓ ਮੇਰੇ ਸੋਹਣੇ ਮਾਹੀ ਦੀ ਪਸੰਦ ਕੁੜੀ ਨੀ ਤੇਰਾ ਲਾਲ ਪਰਾਂਦਾ। ਗਿੱਧੇ ਚ ਕਰਾਉਣੀ ਧੰਨ ਧੰਨ ਕੁੜੀ ਨੀ ਪਾਵੇ ਲਾਲ ਪਰਾਂਦਾ।
ਉਰੀ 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 ਕਾਹਤੋਂ ਨੱਚਦੀ ਨੀ, ਲੱਗਦਾ ਮਾਹੀ ਨੇ ਘੂਰੀ ਕਾਹਤੋਂ ਨੱਚਦੀ ਨੀ, ਲੱਗਦਾ ਮਾਹੀ ਨੇ ਘੂਰੀ ਕਾਹਤੋਂ ਨੱਚਦੀ ਨੀ,
ਮਾਲਕ ਨੇ ਘੂਰੀ ਕਾਹਤੋਂ ਨੱਚਦੀ ਨੀ। ਜੇ ਭੈਣੋ ਤੁਹਾਡੇ ਆਈਏ ਜਾਈਏ, ਜੇ ਭੈਣੋ ਤੁਹਾਡੇ ਆਈਏ ਜਾਈਏ, ਬਾਈ ਜੀ ਸੁਣ ਕੇ, ਜੇ ਭੈਣੋ ਤੁਹਾਡੇ ਆਈਏ ਜਾਈਏ, ਜੇ ਭੈਣੋ ਤੁਹਾਡੇ ਆਈਏ ਜਾਈਏ, ਇੱਧਰ ਨੂੰ ਆ ਜਾਓ। ਨੀ ਖਾੜਾ ਕਿੱਥੇ ਲਾਈਏ ਵੇ ਸ਼ਾਮਲਾਟ ਗੋਰੀਏ, ਖਾੜਾ ਕਿੱਥੇ ਲਾਈਏ ਵੇ ਸ਼ਾਮਲਾਟ ਗੋਰੀਏ, ਖਾਣਾ ਕਿੱਥੇ ਲਾਈਏ ਨੀ ਸ਼ਾਮ ਲਾਟ। ਅੱਗੋਂ ਅੱਗੋਂ ਮੇਰੀਆਂ ਭੈਣਾਂ ਕਹਿੰਦੀਆਂ, ਜੇ ਰਮਨ ਸਾਡੇ ਆਵੇ ਜਾਵੇ, ਜੇ ਰਮਨ ਸਾਡੇ ਆਵੇ ਜਾਵੇ, ਖਾਣਾ ਗੋਬਿੰਦਗੜ੍ਹ ਲਾਈ ਨੀ ਸ਼ਾਮ ਲਾਟ ਪੂਰੀਆ, ਖਾਣਾ ਇੱਥੇ ਲਾਈ ਨੀ ਸ਼ਾਮ ਲਾਟ ਪੂਰੀਆ, ਖਾਣਾ ਇੱਥੇ ਲਾਈ ਨੀ ਸ਼ਾਮ ਲਾਟ ਪੂਰੀਆ, ਖਾਣਾ ਇੱਥੇ ਲਾਈ ਨੀ ਸ਼ਾਮ ਲਾਟ ਪੂਰੀਆ।
ਮੰਡੀ ਗੋਬਿੰਦਗੜ੍ਹ 'ਚ ਤੀਆਂ ਦਾ ਤਿਉਹਾਰ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਹੈ। ਰਮਨ ਜੀ ਪਹੁੰਚੇ ਨੇ PB26NEWS ਵੱਲੋਂ, ਸਰਬਜੀਤ ਸਿੰਘ ਵੱਲੋਂ ਜੀ ਆਇਆਂ ਨੂੰ। ਮੈਡਮ ਜੀ, ਕਿੱਦਾਂ ਲੱਗਿਆ ਮੰਡੀ ਗੋਬਿੰਦਗੜ੍ਹ? ਵਾਕਿਆ ਰੌਣਕਾਂ ਲਾਈਆਂ ਤੁਸੀਂ ਜਦ ਦੇ ਵੀ ਤੁਸੀਂ ਆਏ ਹੋ।
ਪਹਿਲਾਂ ਤਾਂ ਜੀ ਸਾਰੇ ਦਰਸ਼ਕਾਂ ਨੂੰ ਮੇਰੀ ਵੱਲੋਂ ਤੁਹਾਡੇ ਆਪਣੇ ਆਰਦੀਪ ਰਮਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਥੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ Ek nayi udaan organisations ਵੱਲੋਂ। ਬਹੁਤ ਵਧੀਆ ਲੱਗਿਆ। ਸੀਮਾ ਕੌਸ਼ਲ, ਨੀਨਾ ਜੀ, ਟੀਨਾ ਜੀ, ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ ਬਹੁਤ ਵਧੀਆ ਅੱਜ ਇੱਥੇ ਤੀਆਂ ਦਾ ਪ੍ਰੋਗਰਾਮ ਕੀਤਾ ਹੈ। ਜਿਵੇਂ ਤੁਹਾਨੂੰ ਪਤਾ ਵੀ ਜਦੋਂ ਦੇ ਆਏ ਆ ਉਦੋਂ ਸਟੇਜ ਤੇ ਹੀ ਆ, ਨੱਚ ਰਹੇ ਆ, ਨਚਾ ਰਹੇ ਆ। ਬਹੁਤ ਰੱਜਵਾਂ ਪਿਆਰ ਮੈਨੂੰ ਦਿੱਤਾ ਅੱਜ ਗੋਬਿੰਦਗੜ੍ਹ ਵਾਲਿਆਂ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਵਧੀਆ ਲੱਗ ਰਿਹਾ ਮੈਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ, ਸਾਡੇ ਵੱਲੋਂ welcome ਜੀ, ਧੰਨਵਾਦ। ਪੰਜਾਬ ਦੀ ਪ੍ਰਸਿੱਧ ਲੋਕ ਗਾਇਕਾ ਰਮਨਦੀਪ ਜੀ ਸਾਡੇ ਵਿੱਚ ਇੱਥੇ ਪਹੁੰਚੇ ਨੇ, ਲਗਾਤਾਰ ਹੀ 2-3 ਘੰਟੇ ਪਰਫਾਰਮ ਕੀਤਾ। ਮੈਡਮ ਜੀ, welcome ਤੁਹਾਡਾ PB26NEWS ਵੱਲੋਂ। ਤੁਸੀਂ ਬਹੁਤ ਵੱਡਾ ਉਪਰਾਲਾ ਕਰਾ ਰਹੇ ਹੋ। ਤੁਸੀਂ ਇਹ ਦੱਸ ਦਿਓ, ਤੁਸੀਂ ਕਿੰਨਵਾਂ ਪ੍ਰੋਗਰਾਮ ਕਰਾ ਰਹੇ ਹੋ?
ਅਸੀਂ ਇੰਨੇ ਬੜੇ ਲੈਵਲ ਤੇ ਤਾਂ ਫਸਟ ਟਾਈਮ ਹੀ ਕੀਤਾ ਹੈ। ਮੈਂਨੇ ਆਰਦੀਪ ਰਮਨ ਜੀ ਨੂੰ ਖੰਨੇ ਸੁਣਿਆ ਸੀਗਾ ਤਾਂ ਬਹੁਤ ਅੱਛਾ ਲੱਗਿਆ ਸੀ ਉਹਨਾਂ ਨੂੰ ਸੁਣ ਕੇ, ਉਹਨਾਂ ਨਾਲ ਥੋੜਾ ਟਾਈਮ ਜਿਵੇਂ ਸਪੈਂਡ ਕੀਤਾ ਸੀਗਾ, ਤਾਂ ਮੇਰਾ ਮਨ ਸੀ ਕਿ ਉਹਨਾਂ ਨੂੰ ਹੀ ਬੁਲਾਈਏ, ਤਾਂ ਅਸੀਂ ਸਾਰੇ ਇਸ ਇੰਨੇ ਅੱਛੇ ਮੌਕੇ ਤੇ ਸਾਰੇ ਲੇਡੀਜ਼ ਇੰਜੋਏ ਵੀ ਕਰਨਗੀਆਂ, ਉਹਨਾਂ ਨੂੰ ਸਿੰਗਿੰਗ ਨੂੰ ਸੁਣਨਗੀਆਂ ਵੀ, ਤਾਂ ਬਹੁਤ ਅੱਛਾ ਲੱਗੇਗਾ।
ਤੇ ਮੈਡਮ ਜੀ ਦਾ, ਸਾਰੇ ਗਰੁੱਪ ਦਾ ਧੰਨਵਾਦ ਕਰਦਾ।
ਸਾਡੇ ਵੱਲੋਂ, ਸਾਰੀ ਟੀਮ ਵੱਲੋਂ, Ek nayi udaan ਵੱਲੋਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਆਏ, ਸਾਡੇ ਇੱਕ ਬੋਲ ਤੇ ਸਾਡੇ ਨਾਲ ਖੜੇ ਹੋਏ ਇਹਦੇ ਲਈ।
ਹਮੇਸ਼ਾ।
ਬਾਤ ਕੀਤਾ ਸਾਰਿਆਂ ਦਾ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ। ਮੈਨੂੰ ਦਿਓ ਇਜਾਜ਼ਤ, ਸਰਬਜੀਤ ਸਿੰਘ, ਧੰਨਵਾਦ, ਸਤਿ ਸ਼੍ਰੀ ਅਕਾਲ।